ਪੰਜਾਬ ਨੂੰ ਅਪਰਾਧ ਮੁਕਤ ਸੂਬਾ ਬਣਾਉਣ ਦੀ ਮੁਹਿੰਮ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਵੱਲੋਂ ਐਨਆਰਆਈ ਦੇ ਘਰ ਚੋਰੀ ਕਰਨ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਇੱਕ ਐਕਟਿਵਾ ਦੋ ਸਿਲੰਡਰ ਇੱਕ ਐਲਈਡੀ ਇੱਕ ਮਾਈਕ੍ਰੋ ਵੇਨ ਓਵਨ ਬਰਾਮਦ ਕੀਤਾ ਗਿਆ ਹੈ ਸਾਡੇ ਨਾ ਡਾਇਮੰਡ ਐਵੇਨਿਊ ਦੇ ਵਿੱਚ ਇੱਕ ਐਨਆਰਆਈ ਪਰਿਵਾਰ ਸੀ ਇਹ 24 ਦੇ ਵਿੱਚ ਆਪਣੇ ਵਿਦੇਸ਼ ਚ ਲੱਗਿਆ ਸੀ ਤੇ ਉਸ ਤਰ੍ਹਾਂ ਦੇ ਘਰਾਂ ਦੇ ਵਿੱਚ ਮਿਲ ਕੇ ਲੋਕ ਲੱਗਾ ਹੋਇਆ ਸੀ ਔਰ ਵੀ ਇੱਕ ਨੂੰ ਇਹਨਾਂ ਦੇ ਘਰੋਂ ਚੋਰੀ ਹੋ ਗਈ ਸੀ ਜੇ ਵਿੱਚ ਕਾਫੀ ਸਮਾਨ ਗਿਆ ਸੀ ਐਕਟਵਾ ਸਿਲੰਡਰ ਵਗੈਰਾ ਔਰ ਅਸੀਂ ਮੁਕਦਮਾ ਦਰਜ ਕਰਕੇ ਮਾਨਯੋਗ ਸੀਪੀ ਸਾਹਿਬ ਦੀ ਜਿਹੜੀ ਹੈ ਦਸ਼ਾਨਤ ਦੇਸ਼ ਤੇ ਇੱਕ ਟੀਮ ਬਣਾਈ ਜਿਸ ਦੇ ਵਿੱਚ ਸਾਡੇ ਐਸਐਚਓ ਸਾਹਿਬ ਨੇ ਬਹੁਤ ਹੀ ਮੁਸਤੈਦੀ ਦੇ ਨਾਲ ਵਰਕ ਕੀਤਾ ਔਰ ਇਹਨਾਂ ਨੇ ਵੱਖ-ਵੱਖ ਸਰੋਤਾਂ ਦੇ ਜਿਹੜੀ ਹੈ ਟੈਕਨੀਕਲ ਜਿਹੜੀ ਇੰਟੈਲੀਜੈਂਸ ਤੋਂ ਜਿਹੜੀ ਇਹ ਚੋਰੀ ਦੀ ਵਾਰ ਦਾ ਟ੍ਰੇਸ ਕੀਤੀ ਆ ਔਰ ਸਫਲਤਾ ਹਾਸਲ ਕੀਤੀ ਇਦੇ ਵਿੱਚ ਅਸੀਂ ਤਿੰਨ ਜਿਹੜੇ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਆ ਉਹਨਾਂ ਦੇ ਵਿੱਚੋਂ ਦੋ ਬੰਦਿਆਂ ਦਾ ਜਿਹੜਾ ਪਿਛੋਕੜ ਬਹੁਤ ਹੀ ਮਾੜਾ ਇਹਨਾਂ ਨੂੰ ਅਸੀਂ ਕਾਮਯਾਬ ਕਰਨ ਵਿੱਚ ਅਸੀਂ ਸਫਲਤਾ ਪ੍ਰਾਪਤ ਕੀਤੀ ਆ ਜਿਨ੍ਹਾਂ ਦੇ ਕੋਲੋਂ ਅਸੀਂ ਇੱਕ ਐਕਟਿਵਾ ਦੋ ਗੈਸ ਸਿਲੰਡਰ ਇੱਕ LED ਮਾਰਕਾ Panasonic ਅਤੇ microwaves ਜਿਹੜਾ ਅਸੀਂ ਬਰਾਮਦ ਕੀਤਾ ਔਰ ਇਹਨਾਂ ਦੇ ਕੋਲੋਂ ਅਸੀਂ ਹਰ ਮਾਰ ਲਿਆ ਕਿ ਹੋਰ ਵੀ ਜੜੀ ਆ ਜੜੀ ਰਿਕਵਰੀ ਕਰਨ ਦੀ ਸੈਪੀ